ਤੇਰੇ ਤੋਂ ਪੁੱਤ ਮੈਂ Rate ਪੁੱਛਿਆ, ਮੈਂ ਤੈਨੂੰ ਕੁਝ ਕਹਿਣ ਨਹੀਂ ਆਇਆ, ਬਸ ਇਹੀ ਪੁੱਛਣਾ, ਹੋਰ ਤੈਨੂੰ ਕੁਝ ਨਹੀਂ ਪੁੱਛਣਾ।
ਹਾਂਜੀ, ਇਹ ਅੱਧਾ ਕਿਲੋ 30 ਦੀ ਆਹੀ ਹੈ ਨਾ। ਇੱਕ ਵਾਰੀ ਤੁਸੀਂ ਬਹੁਤ ਸਾਰੇ ਜਣੇ ਕਹਿ ਰਹੇ ਆ, ਕਹਿੰਦੇ ਬੀਜੇਐਮਸੀ ਨੇ ਮਤਲਬ ਕਿ ਰੌਲਾ ਪਾਇਆ ਤੇ ਸਬਜ਼ੀਆਂ Rate ਘੱਟ ਨਹੀਂ ਹੋਏ।
ਹਾਂ ਹਾਂ
ਹਰੇਕ ਬੰਦੇ ਨੂੰ ਆਪਦੀ ਆ ਵੀ ਕਮਾਈ ਪਿੱਛੇ ਫਿਰਦਾ ਫਿਰਦਾ ਕਿ ਨਹੀਂ ਫਿਰਦਾ?
ਹੂੰ ਹੂੰ
ਜਿੱਥੇ ਮਰਜ਼ੀ ਜਾੜੋ, ਕੋਈ ਬੰਦਾ ਫ੍ਰੀ ਸੇਵਾ ਨਹੀਂ ਕਰਦਾ।
ਬੇਟਾ, ਮੈਂ ਤੈਨੂੰ ਤੇ ਨਾ ਇਹ ਹੋਰ ਪਾਸੇ ਨਾ ਗੱਲ ਲੈ ਕੇ, ਮੈਂ ਤੇਰੇ ਤੋਂ ਸਿਰਫ Rate ਪੁੱਛਿਆ, ਤੈਨੂੰ ਕੋਈ ਕਰਿੰਤੂ ਪਰਿੰਤੂ ਨਹੀਂ ਕਰਨਾ।
ਹਾਂਜੀ ਹਾਂਜੀ। ਨਾ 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 ਨਾ, Rate ਦੀ ਗੱਲ ਨਹੀਂ।
ਪਹਿਲਾਂ ਗੱਲ ਨੂੰ ਧਿਆਨ ਨਾਲ ਸੁਣ।
ਹਾਂਜੀ, ਦੱਸੋ ਦੱਸੋ ਦੱਸੋ।
ਤੇਰੇ ਤੇ ਉਹਨਾਂ ਦੀ ਰੇਹੜੀ 'ਚ ਫਰਕ ਪੈ ਗਿਆ, ਅਸੀਂ ਇਹ ਲੱਭ ਰਹੇ ਹਾਂ, ਅਸੀਂ ਤੁਹਾਨੂੰ ਨਹੀਂ ਕੁਝ ਕਹਿ ਰਹੇ, ਨਾ ਅਸੀਂ ਆੜ੍ਹਤੀਏ ਨੂੰ ਕੁਝ ਕਹੀਏ।
ਹਾਂਜੀ, ਨਹੀਂ ਨਹੀਂ, ਮੈਂ ਆਪ ਕਹਿੰਦਾ ਖੁਦ ਜਿੰਨੇ ਕਸਟਮਰ ਮੇਰੇ ਕੋਲੇ ਆਉਂਦੇ ਆ, ਮੈਂ ਸਾਰਿਆਂ ਨੂੰ ਇਹ ਗੱਲ ਸਮਝਾਉਣਾ ਵੀਰੇ, ਉਹਦਾ Rate ਅਲੱਗ ਹੋਊਗਾ, ਮੇਰਾ Rate ਅਲੱਗ ਹੋਊਗਾ।
ਜਿਹੜੇ Rate ਆ ਨਾ, ਆਲੂ ਕੀ ਭਾਅ ਚੱਲ ਰਿਹਾ? ਆਲੂ ਕੀ ਭਾਅ?
ਜਿਹੜੇ ਬੰਦੇ ਨੂੰ ਜਿਵੇਂ ਪੜਤਾ ਪੈਂਦਾ, ਉਹ ਆਲਾ ਉਵੇਂ ਕਮਾਈ ਕਰਦਾ।
ਆਲੂ ਕੀ ਆਲੂ ਕੀ ਭਾਅ? ਆਲੂ ਕੀ ਭਾਅ? ਆਲੂ ਕੀ ਭਾਅ?
ਆਲੂ ਆ 20 ਰੁਪਏ ਕਿਲੋ ਆ, ਉਹ 30 20 ਰੁਪਏ ਕਿਲੋ, 2 ਕਿਲੋ 30 ਦੇ ਆ।
ਆਲੂ ਜੀ। ਹੁਣ ਤੁਹਾਡੇ ਸਾਹਮਣੇ ਗੱਲ ਕਲੀਅਰ ਹੋ ਰਹੀ ਹੈ ਵੀ ਕੱਲ ਜਿਹੜੇ ਕਿਸਾਨ ਆ ਉਹ ਰੋਲਾ ਪਾ ਰਹੇ ਸੀ ਵੀ ਸਾਨੂੰ ਜਿਹੜਾ 1 ਰੁਪਈਏ 2 ਰੁਪਈਏ ਆਲੂ ਨਹੀਂ ਮਿਲ ਰਿਹਾ, ਤੇ ਹੁਣ ਅੱਜ ਦੇਖੋ ਕੀ ਭਾਅ ਹੈ। ਹੁਣ ਇਦੋਂ ਅਗਲੀ ਰੇਹੜੀ ਤੇ ਚੱਲਦੇ ਆ, ਆਜੋ। ਬੇਟਾ, ਬਹਿਸ ਕਿਸ ਗੱਲ ਦੀ ਕਰ ਰਹੇ ਪੁੱਛ ਸਾਨੂੰ।
ਨਹੀਂ ਨਹੀਂ, ਇੱਕ ਮਿੰਟ ਮੇਰੀ ਗੱਲ ਸੁਣੋ।
ਤੂੰ ਸਬਜ਼ੀ ਵੇਚ ਰਿਹਾ ਨਾ, ਸਾਨੂੰ Rate ਪੁੱਛਣ ਦਾ ਅਧਿਕਾਰ ਨਹੀਂ?
ਹਾਂ, ਬਸ ਹਾਂਜੀ ਵੇਚ ਰਿਹਾ। ਹਾਂਜੀ, ਹੈਗਾ ਤੁਹਾਡਾ ਅਧਿਕਾਰ ਹੈਗਾ।
ਪਰ ਉਹ ਤੈਨੂੰ ਹੋਰ ਕੀ ਕਹਤਾ ਬੇਟਾ, ਤੇਰੇ ਨਾਲ ਤਾਂ ਹੋਰ ਕੋਈ ਗੱਲ ਹੀ ਨਹੀਂ।
ਚਲੋ ਕੋਈ ਨੀ, ਤੁਸੀਂ ਜਾਓ, ਮੈਂ ਬਾਅਦ ਕਰ ਲੂੰਗਾ।
ਬਸ ਆਹ ਦੇਖੋ,
ਨਹੀਂ, ਸੱਚ ਕੀ ਹੈ ਮੈਨੂੰ ਸਾਨੂੰ।
ਪ੍ਰੈਸ ਵਾਲਿਆਂ ਨੂੰ ਬੇਨਤੀ ਆ, ਇਹਨਾਂ ਨੂੰ ਜਾਣ ਦਿਓ ਇੱਕ ਵਾਰੀ।
ਹਾਂ
ਜਿਹੜੀ ਤੁਸੀਂ ਡਿਊਟੀ ਹੁਣ ਸੰਭਾਲ ਰਹੇ ਹੋ ਨਾ, ਇੱਕ ਵਾਰੀ ਇਸ ਡਿਊਟੀ ਸੰਭਾਲ ਦਿਓ, ਬਾਅਦ 'ਚ ਜਾਂ ਕੱਲ ਨੂੰ ਜਦੋਂ ਤੁਹਾਡਾ ਟਾਈਮ ਮਿਲਦਾ ਮੇਰੇ ਕੋਲ ਆਇਓ।
ਹਾਂ ਹਾਂ, ਨਹੀਂ, ਸਾਹਮਣੇ ਹੁਣ ਦੱਸ
ਸਾਹਮਣੇ ਦੱਸ ਦੇ ਨਾ।
ਓਏ ਹੁਣੇ ਦੱਸ ਦੇ, ਸਭ ਦੇ ਸਾਹਮਣੇ ਦੱਸ ਦੇ, ਸਭ ਦੇ ਸਾਹਮਣੇ ਦੱਸ ਦੇ।
ਨਾਨਕ ਸਿੰਘ ਆ, ਮੈਂ ਟਾਲੀ ਵਾਲੇ ਪਿੰਡ ਤੋਂ ਆ। ਤੁਸੀਂ ਕਿਸ ਵਾਸਤੇ ਫਿਰਦੇ ਹੋ ਇੱਥੇ ਉਹ ਕਰਨ ਵਾਸਤੇ?
ਅਸੀਂ ਤੁਹਾਡੇ ਬਾਰੇ ਨਹੀਂ ਪੁੱਛ ਰਹੇ, ਅਸੀਂ ਪੁੱਛ ਰਹੇ ਵੀ ਜਿਹੜੇ ਆੜ੍ਹਤੀਏ Rate ਹੈ ਉਹ
Rate ਪੁੱਛਣ ਆਏ Rate.
ਰੇਟ ਪੁੱਛਣ ਫਿਰਦੇ।
ਜਿਹੜੇ ਸਹੀ ਬੰਦਿਆਂ ਨੂੰ Rate ਨਹੀਂ ਲਾ ਰਹੇ।
ਇੱਕ ਮਿੰਟ, ਤੁਸੀਂ ਸਬਜ਼ੀ ਮੰਡੀ Rate ਪਤਾ ਕੀਤਾ ਜੀ?
ਬਈ ਮੰਡੀ ਦਾ 40 ਰੁਪਏ ਤੇ ਹੈ, 20 ਰੁਪਏ ਬੰਦ।
ਉਹੀ ਕਰ ਰਿਹਾ ਪੁੱਤ, ਉਹੀ ਗੱਲਾਂ ਕਰਨ ਆਏ
ਹਾਂਜੀ ਹਾਂਜੀ
ਇਹ ਕਿਸਾਨ ਦਾ ਫਾਇਦਾ, ਇਹ ਕਿਸਾਨ
ਆ। ਕਿਸਾਨ ਦਾ ਫਾਇਦਾ ਹੋਵੇ, ਜਿੰਦੇ ਵਿੱਚ ਲੋਕਾਂ ਨੂੰ ਜਾਇਜ਼ ਹੋਵੇ,
ਹਾਂਜੀ।
ਸਮਝੇ ਨਹੀਂ।
ਤੁਹਾਡੀ ਮਿਹਨਤ ਤੁਹਾਨੂੰ ਮਿਲੇ,
ਹਾਂ, ਮੈਂ ਸਮਝਦਾ ਜੀ, ਮੈਨੂੰ
ਹਾਂ, ਮੰਡੀ ਦੇ ਵਿੱਚ
ਤੁਹਾਡੀ ਮਿਹਨਤ ਤੁਹਾਨੂੰ
ਐ ਨਾ ਕਰੋ,
ਕਿਸਾਨ ਨੂੰ Rate ਨਹੀਂ ਮਿਲਦਾ।
ਮਿਲੇ।
ਮਾਂ ਪਿਓ ਘਰੇ ਬਿਠਾ ਕੇ ਕੰਮ ਤੇ ਲੱਗਿਆ, ਰੋਜ਼ਗਾਰ ਕਰ ਰਹੇ।
ਨਹੀਂ ਨਹੀਂ, ਅਸੀਂ ਇਹ ਚੀਜ਼ ਕਹਿੰਦੇ ਆ, ਤੁਸੀਂ ਇੱਕ Rate ਬਣਾ ਲਓ ਬਈ ਮੰਡੀ ਤੋਂ
ਬੇਟਾ, ਅਸੀਂ ਨਹੀਂ ਬਣਾਣਾ।
ਨਹੀਂ ਨਹੀਂ,
40 ਰੁਪਏ ਚੀਜ਼ ਤੁਰੀ
ਨਹੀਂ
ਪਹਿਲਾਂ ਤੁਸੀਂ ਸਬਜ਼ੀ
ਹੈ,
ਨਹੀਂ ਨਹੀਂ ਨਹੀਂ, ਮੇਰੀ ਗੱਲ ਤਾਂ
ਮੰਡੀ ਜਾ ਕੇ ਆਉਣਾ ਸੀਗਾ, ਬਾਅਦ ਚ Rate
ਮੰਡੀ ਤੋਂ 40 ਕਿੱਥੇ 60 ਵਿਕੇ।
ਸਾਡੀ
ਗੱਲ ਸਮਝ ਨਹੀਂ
ਕਰਨਾ ਸੀਗਾ।
ਪਹਿਲਾਂ ਗੱਲ ਸੁਣ ਬੇਟਾ, ਤੁਸੀਂ ਗਲਤ ਚੱਲ ਰਹੇ ਹੋ ਪੁੱਤ।
ਆਈ ਬਾਈ ਤੁਹਾਨੂੰ, ਗੱਲ ਨਹੀਂ ਸਮਝ ਆਈ।
ਅਸੀਂ ਉਹ ਮਕਸਦ ਲਈ ਨਹੀਂ ਆਏ।
ਨਹੀਂ, ਗਲਤ ਮੈਂ ਨਾ ਪਰਮਾਤਮਾ ਦੇ ਬਰਾਨ ਬੈਠੇ, ਗਲਤ ਕਦੇ ਨਹੀਂ ਕਰਦਾ
ਨਹੀਂ ਨਹੀਂ, ਸੁਣੋ, ਨਹੀਂ ਨਹੀਂ, ਅਸੀਂ ਉਸ ਮਕਸਦ ਲਈ ਆਏ ਨਹੀਂ ਤੁਹਾਡੇ ਕੋਲੇ।
ਹੈ।
ਗੱਲ ਹੋਰ ਕਰੀ ਜਾਂਦੇ ਆ।
ਨਹੀਂ, ਗਲਤ ਮੈਂ ਨਾ ਨਾ,
ਅਸੀਂ ਗੱਲ ਹੋਰ ਕਰ ਰਹੇ, ਤੁਸੀਂ ਹੋਰ ਕਰ ਰਹੇ ਹੋ।
ਨਹੀਂ ਸਮਝ ਆਈ।
ਪਹਿਲਾਂ ਤੁਹਾਨੂੰ ਇਹ ਮੰਡੀ ਜਾਣਾ ਚਾਹੀਦਾ ਸੀ, ਮੰਡੀਆਂ ਸਰ Rate ਨਹੀਂ
ਉਹ ਦੀਪ
ਆ ਮੰਡੀ ਦੇ ਸਾਰੇ Rate ਹੈ
ਪਤਾ ਕੀਤਾ।
ਬਾਈ ਯਾਰ,
ਹਾਂਜੀ
ਮੇਰੇ ਕੋਲ, ਮੰਡੀ ਦੇ ਸਾਰੇ Rate ਹੈ, ਮੈਨੂੰ ਨਾ ਸਮਝਾ।
ਮੰਡੀ 'ਚ ਜਾ ਕੇ ਆਇਆ।
ਜਾਣੇ ਆ ਕੇ
ਉਹ ਗੱਲ ਤੂੰ ਸਮਝਿਆ ਨਹੀਂ, ਤੂੰ
ਮੈਂ ਸਾਰਾ ਕੁਝ ਕੀਤਾ।
ਹਾਂਜੀ,
ਤੂੰ ਬੀਬੀ ਬਣਾ
ਤੂੰ
ਉਹ ਮੈਂ ਜਾਣਦਾ
ਲਿਆ ਬੀਬੀ ਬਣਾ ਲਿਆ, ਘਬਰਾਉਣ ਵਾਲੀ ਗੱਲ।
ਉਂਝ ਹੀ ਘਬਰਾ ਲਿਆ, ਤੇਰਾ ਤਾਂ ਰੋਲ ਹੀ ਕੋਈ ਨਹੀਂ ਵਿੱਚ।
ਉਹ ਗੱਲ ਇਹ ਨਹੀਂ ਸੀ, ਗੱਲ ਆ ਜਿਹੜੇ ਰੇਹੜੀਆਂ ਵਾਲੇ ਆ, ਇਹ Rate ਜ਼ਿਆਦੇ ਇਹਨਾਂ ਦਾ।
ਹਾਂਜੀ ਹਾਂਜੀ। ਅੱਛਾ, Rate ਜ਼ਿਆਦੇ ਹੈ।
ਹਾਂ, ਇਹਨਾਂ ਦਾ।
ਰੇਹੜੀਆਂ ਵਾਲੇ ਜਿਹੜੇ 14-1500 ਰੇਹੜੀ ਨਿਕਲਦੀ ਆ, ਉਹਦੇ ਨਾਲ ਲੜਾਈ ਹੈ। ਉਹ ਰੇਹੜੀ ਕਿਉਂ ਨਿਕਲ ਰਹੀ ਹੈ, ਕਿੱਥੇ Rate ਸਾਨੂੰ ਲੁੱਟਿਆ ਜਾ ਰਿਹਾ, ਸਾਨੂੰ ਵਪਾਰੀ ਲੁੱਟ ਰਿਹਾ।
ਹਾਂਜੀ।
ਇਹਨਾਂ ਦੇ ਦੇਖੋ ਜੀ ਅੱਜ ਜਿਹੜੇ Rate ਆ, ਦੇਖੋ ਮੈਂ ਕਿਸੇ ਦੀ ਰੋਜੀ ਰੋਟੀ ਤੇ ਲੱਤ ਨਹੀਂ ਮਾਰਨ ਆਇਆ, ਮੇਰਾ ਕਿਸੇ ਨਾਲ ਕੋਈ ਲੜਾਈ, ਕੋਈ ਗਿਲਾ ਸ਼ਿਕਵਾ ਜਾਂ ਕਿਸੇ ਦੇ ਢਿੱਡ ਤੇ ਲੱਤ ਮਾਰਨਾ ਨਹੀਂ ਹੈ। ਅੱਧੇ ਤਾਂ ਰੇਹੜੀਆਂ ਵਾਲੇ ਦੇਖੋ ਰਾਹ 'ਚੋਂ ਭੱਜ ਗਏ, ਤੁਹਾਡੇ ਸਾਹਮਣੇ ਉੱਥੋਂ ਤੱਕ ਰੇਹੜੀਆਂ ਲੱਗੀਆਂ ਹੁੰਦੀਆਂ, ਅੱਧੇ ਰੇਹੜੀਆਂ ਵਾਲੇ ਭੱਜ ਗਏ। ਆਹ ਮੂਲੀ, ਆਹ ਗਾਜਰ ਜਿਹੜੀ ਦੇ ਰਹੇ ਆ, ਆਹ ਦੇਖੋ ਉੱਥੇ ਅੱਜ 15-20 ਰੁਪਏ ਇੱਥੇ ਭਾਅ ਦੇਖੋ ਕੀ ਵਿਕ ਰਿਹਾ, ਤੁਹਾਡੇ ਸਾਹਮਣੇ Rate ਦੇਖ ਲਓ ਕੀ ਦੇ ਰਿਹਾ। ਟਮਾਟਰ ਕੀ ਭਾਅ ਦੇ ਰਿਹਾ, ਟਮਾਟਰਾਂ ਨੂੰ ਸਟੋਰ ਕੀਤਾ ਹੋਇਆ। ਗੋਭੀ ਦੇਖ ਲਓ, ਠੀਕ ਹੈ, ਆਲੂ ਵੇਖ ਲਓ। ਆਲੂ ਕਿਸਾਨ ਆ ਜਿਹੜੇ ਉਹ ਟਰੈਕਟਰ ਫੇਰ ਰਹੇ, ਟਰੈਕਟਰ ਦੇ ਨਾਲ ਉਹਨੂੰ ਵਾਹ ਰਹੇ ਆ ਵੀ 1 ਰੁਪਈਆ ਵੀ ਕੋਈ ਦੇਣ ਨੂੰ ਤਿਆਰ ਨਹੀਂ, ਤੇ ਇੱਥੇ 20-25 ਰੁਪਈਏ ਸਾਨੂੰ ਮਿਲ ਰਹੇ ਆਲੂ।
20 25 20 ਰੁਪਏ 25 ਰੁਪਏ ਆਲੂ ਮਿਲ ਰਹੇ ਆ। ਆ ਪਿਆਜ਼ ਦੇਖੋ, ਜਿਹੜਾ ਅੱਜ ਕਹਿੰਦੇ ਵੀ 40 ਰੁਪਏ ਹੈ, 60 ਰੁਪਏ ਹੈ, ਉਹਦਾ Rate ਆ ਜਿਹੜਾ ਬਾਜ਼ਾਰ ਦੇ ਅੰਦਰ ਕੀ ਆ ਤੇ ਆੜ੍ਹਤੀਏ ਸਾਨੂੰ ਕੀ Rate ਦਿੰਦੇ ਆ। ਆੜ੍ਹਤੀ ਜੇ ਅਸੀਂ ਰੇਹੜੀ ਵਾਲਿਆਂ ਨੂੰ ਪੁੱਛਦੇ ਤਾਂ ਉਹ ਕਹਿੰਦੇ ਵੀ ਆੜ੍ਹਤੀਏ ਸਾਨੂੰ ਇਹ ਭਾਅ ਲਾਉਂਦੇ ਆ, ਤੇ ਸਾਡੇ ਨਾਲ ਆੜ੍ਹਤੀਏ ਕਹਿੰਦੇ ਵੀ ਤੁਸੀਂ ਇੱਥੇ ਨਜਾਇਜ਼ ਸਾਡੇ ਨਾਲ ਧੱਕਾ ਕਰਦੇ ਹੋ। ਧੱਕਾ ਕਿਹਦੇ ਨਾਲ ਹੋ ਰਿਹਾ? ਧੱਕਾ ਤਾਂ ਆਮ ਪਬਲਿਕ ਨਾਲ ਹੋ ਰਿਹਾ, ਆਮ ਲੋਕਾਂ ਨਾਲ ਹੋ ਰਿਹਾ, ਜਿਹੜੇ ਸਰੇਆਮ ਲੁੱਟਿਆ ਜਾ ਰਿਹਾ ਸਾਡੇ ਲੋਕਾਂ ਨੂੰ। ਆਹ ਜਿੰਨੇ ਬੰਦੇ ਖੜੇ, ਇਹਨਾਂ ਨੂੰ ਪੁੱਛ ਕੇ ਦੇਖੋ ਵੀ Rate ਕੀ ਹੈ ਯਾਰ, Rate ਕੀ ਭਾਅ ਤੁਸੀਂ ਦੇ ਰਹੇ ਹੋ। ਅਸੀਂ ਇਹਨਾਂ ਨੂੰ ਇਹ ਨਹੀਂ ਰੋਕਦੇ ਵੀ ਤੁਸੀਂ Rate ਨਾ ਲਓ, ਅਸੀਂ ਕਹਿੰਦੇ ਹਾਂ ਵੀ Rate ਲਓ। ਜੇ ਉੱਥੋਂ ਤੁਸੀਂ 10 20 ਰੁਪਏ ਲਈ, 10 ਰੁਪਏ, 15 ਰੁਪਏ, 20 ਰੁਪਏ ਲਈ ਹੈ, ਆਪਦਾ ਜਾਇਜ਼ ਪ੍ਰੋਫਿਟ ਬਣਾ ਕੇ 10% 20% ਜਿਹੜਾ ਵੀ ਤੁਹਾਡਾ ਪ੍ਰੋਫਿਟ ਬਣਦਾ ਲਓ, 30% ਲਓ, 40 ਲੈ ਲਓ। ਪਰ ਫਰਕ ਤਾਂ ਦੇਖੋ ਜੀ, ਫਰਕ ਤਾਂ ਵਟਿਆਂ 'ਚ ਹੈ, ਗੁਣਾ 'ਚ ਹੈ, ਗੁਣਾ 'ਚ, ਪਰਸੈਂਟੇਜ ਤਾਂ ਹੈ ਨਹੀਂਗਾ।
ਕਿੰਨਾ ਕੁ ਫਰਕ ਕਿੰਨਾ ਕੁ ਲੱਗ ਰਿਹਾ ਹੈਗਾ ਤੁਹਾਨੂੰ? ਬਈ ਲੋਕ ਇੱਥੋਂ ਬਠਿੰਡਾ ਛੱਡ ਕੇ 15-20 ਕਿਲੋਮੀਟਰ ਦੂਰ ਗੋਨਿਆਣੇ ਜਾਂਦੇ ਆ,
ਪਰਸੈਂਟੇਜ ਦੇਖੋ, ਜਿਹੜੇ ਚੰਗੇ ਜਿਨ੍ਹਾਂ ਕੋਲੇ ਸਹੂਲਤਾਂ ਹੈ ਨਾ ਜੀ, ਉਹ ਕੋਈ ਗੁਨਿਆਣੇ ਜਾਂਦਾ, ਕੋਈ ਭੁੱਚੋ ਚਲਾ ਜਾਂਦਾ, ਕੋਈ ਮੋੜ ਚਲਾ ਜਾਂਦਾ ਆਲੇ ਦੁਆਲੇ।
ਕਾਰਨ ਕੀ, ਕਿਉਂ ਜਾਂਦੇ?
ਕਾਰਨ ਇਹੀ ਹੈ ਨਾ ਵੀ ਬਠਿੰਡਾ ਸਭ ਤੋਂ ਮਹਿੰਗਾ। ਸਬਜ਼ੀਆਂ ਦਾ ਜਿਹੜਾ ਮੁੱਦਾ ਚੱਕਿਆ ਸੀ, ਆੜ੍ਹਤੀਆਂ ਨਾਲ ਵੀ ਗੱਲ ਕੀਤੀ, ਆੜ੍ਹਤੀ ਕਹਿੰਦੇ ਵੀ ਸਾਡਾ ਕੋਈ ਕਸੂਰ ਨਹੀਂ। ਮੈਂ ਕਹਿੰਦਾ ਵੀ ਕਿਸਾਨਾਂ ਨੂੰ ਤਾਂ ਉਹਦਾ Rate ਨਹੀਂ ਮਿਲ ਰਿਹਾ, ਕਿਸਾਨਾਂ ਉਹਨਾਂ ਤੋਂ 2 ਜਾਂ 4 ਜੋ ਵੀ ਲੈ ਲੈਂਦੇ।
ਉਹਨਾਂ ਤੋਂ 2-3 ਰੁਪਏ ਕਿਲੋ ਚੀਜ਼।
ਹੁਣ ਕੱਲ ਮੈਂ ਦੇਖ ਰਿਹਾ ਸੀ ਇੱਕ ਚੈਨਲ ਤੇ, ਉਹਦੇ ਵਿੱਚ ਟਰੈਕਟਰ ਦੇ ਨਾਲ ਕਿਸਾਨ ਆਲੂ ਵਾਹ ਰਿਹਾ, ਉਹ ਕਹਿੰਦਾ ਸਾਨੂੰ 1 ਰੁਪਈਆ 1 ਰੁਪਇਆ ਕਿਲੋ ਦੇ ਰਹੇ ਆ ਤੇ ਸਾਨੂੰ 25 30 ਰੁਪਈਏ ਮਿਲ ਰਹੇ ਆ। ਕਿਸਾਨ ਨੂੰ ਕਿਸਾਨ ਦਾ Rate ਨਹੀਂ ਵਿੱਚ, ਫਿਰ ਉਹ ਬੰਦੇ ਕੌਣ ਹੈ, ਉਹ ਸਬਜ਼ੀ ਮਾਫੀਆ ਕੌਣ ਹੈ ਜਿਹੜਾ ਸਾਨੂੰ ਲੁੱਟ ਕੇ ਖਾ ਰਿਹਾ ਹੈ? ਮੇਰਾ ਕਿਸੇ ਨਾਲ ਕੋਈ ਲੜਾਈ ਨਹੀਂ, ਨਾ ਰੇਹੜੀ ਵਾਲਿਆਂ ਨਾਲ, ਸਭ ਨੇ ਮਿਹਨਤ ਕਰਨੀ ਹੈ, ਢਿੱਡ ਪਾਲਣਾ ਪਾਲਣਾ ਚਾਹੀਦਾ, ਬੱਚੇ ਉਹਨਾਂ ਦੇ ਵੀ ਹੈ, ਸਾਡੇ ਵੀ ਹੈ, ਸਾਰਿਆਂ ਦੇ ਬੱਚੇ ਹੈ। ਪਰ ਇਹ ਜਿਹੜਾ ਧੱਕਾ, ਅਸੀਂ ਡੀਸੀ ਸਾਹਿਬ ਨੂੰ ਵੀ ਰਿਟਨ ਦੇ ਅੰਦਰ ਦੇ ਕੇ ਆਏ ਆ ਵੀ ਇਹਦਾ Rate ਨਿਰਧਾਰਤ ਕਰੋ ਯਾਰ, ਜੇ ਲੋਕਡਾਊਨ ਵੇਲੇ ਹੋ ਗਿਆ ਸੀ ਤੇ ਫਿਰ ਹੁਣ ਕਿਉਂ ਨਹੀਂ ਹੋ ਸਕਦਾ?